ਮੈਂ ਸਮਝਦਾ ਸੱਤਾ ਦੇ ਨਸ਼ੇ 'ਚ, ਸੱਤਾ ਦੇ ਹੰਕਾਰ ਦੇ ਵਿੱਚ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀਆਂ ਦੇਣ ਦੀਆਂ ਪੁਰਾਤਨ ਪਾਵਰ ਵਾਲੇ ਲੋਕਾਂ ਵਾਂਗ ਉਸੇ ਤਰ੍ਹਾਂ ਤੇ ਨਾਲ ਸਿੱਖ ਧਰਮ ਦੇ ਪ੍ਰਬੰਧਾਂ ਦੇ ਵਿੱਚ ਦਖਲਅੰਦਾਜ਼ੀਆਂ ਦੀਆਂ ਸਾਜ਼ਿਸ਼ਾਂ ਰਚ ਰਹੇ ਹੈ। ਜਿਸ ਤਰ੍ਹਾਂ ਇਹਨਾਂ ਨੇ ਤੁਸੀਂ ਵੇਖੀ ਹੈ ਕਿ ਪਟਨਾ ਸਾਹਿਬ, ਹਜੂਰ ਸਾਹਿਬ, ਦਿੱਲੀ ਕਮੇਟੀ, ਹਰਿਆਣਾ ਕਮੇਟੀ ਖੋਹੀ ਹੈ, ਸ਼ੰਭੂ ਬਾਰਡਰ ਤੱਕ ਆ ਗਈਆਂ ਸਰਕਾਰਾਂ, ਇਹ ਤਾਕਤਾਂ, ਏਜੰਸੀਆਂ ਉਸੇ ਤਰ੍ਹਾਂ ਸਾਡੇ ਇਹ ਪ੍ਰਬੰਧ 'ਚ ਵੜਨਾ ਚਾਹੁੰਦੀਆਂ ਨੇ। ਪਰ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਪਾਸੇ ਕਹਿ ਰਹੇ ਆ ਮੁੱਖ ਮੰਤਰੀ ਸਾਹਿਬ ਕਿ ਮੈਂ ਨੰਗੇ ਪੈਰੀ ਨਿਮਾਣਾ ਸਿੱਖ ਬਣ ਕੇ ਜਾਊਂਗਾ। ਸੀਐਮ ਸਾਹਿਬ ਦੇ ਧਿਆਨ 'ਚ ਦੱਸਦੀ ਕਿ ਹਰ ਇੱਕ ਸਿੱਖ ਹੀ ਉੱਥੇ ਨੰਗੇ ਪੈਰੀ ਜਾਂਦਾ। ਜੇ ਤੁਸੀਂ ਨਿਮਾਣਾ ਸਿੱਖ ਬਣ ਕੇ ਜਾਣਾ ਤਾਂ ਮੁੱਖ ਮੰਤਰੀ ਦੇ ਅਹੁਦੇ ਦਾ ਤਿਆਗ ਕਰੋ, ਅਸਤੀਫਾ ਦਿਓ ਤੇ ਉਸ ਤੋਂ ਬਾਅਦ ਜਾਓ। ਪਰ ਦੂਜੇ ਪਾਸੇ ਤੁਸੀਂ ਆਪਣੀ ਟਰੋਲ ਆਰਮੀ ਲਾ ਕੇ ਜੋ ਦਿੱਲੀ ਤੋਂ ਲੈ ਕੇ ਆਏ ਹੋ, ਕਿਸ ਤਰ੍ਹਾਂ ਸਿੰਘ ਸਾਹਿਬ ਜੀਆਂ ਦੀ ਕਿਰਦਾਰ ਕੁਸ਼ੀ ਕਰ ਰਹੇ ਹੋ, ਤੂੰ ਤੜਾਕ ਕਰਕੇ ਬਿਆਨਬਾਜ਼ੀ ਤੁਹਾਡੇ ਵੱਲੋਂ ਹੀ ਬਹੁਤ ਕੀਤੀ ਗਈ ਅਤੇ ਤੁਹਾਡੇ ਸਪੀਕਰ ਜਿਨ੍ਹਾਂ ਦੇ ਬਜ਼ੁਰਗਾਂ ਦੇ ਹੁਕਮਾਂ ਤੇ ਟੈਂਕ ਤੋਪ ਦਰਬਾਰ ਸਾਹਿਬ ਤੇ ਇਸ ਤਰ੍ਹਾਂ ਚਾੜ੍ਹੇ ਜਿਵੇਂ ਦੂਜੇ ਦੇਸ਼ ਨਾਲ ਲੜਾਈ ਲੜਨੀ ਹੁੰਦੀ ਹੈ। ਗਿਆਨੀ ਜੈਲ ਸਿੰਘ ਦੇ ਪਰਿਵਾਰ ਚੋਂ ਸਪੀਕਰ ਸਾਹਿਬ ਕਿਸ ਤਰ੍ਹਾਂ ਸ਼ਬਦਾਵਲੀ ਵਰਤ ਰਹੇ ਆ। ਮੇਰਾ ਕਹਿਣ ਦਾ ਭਾਵ ਦਿਖਾਉਣ ਵਾਲੇ ਗੱਲਾਂ ਹੋਰ, ਮੂੰਹ ਦਿਖਾਉਣਾ ਹੋਰ ਹੈ, ਗੱਲਾਂ ਕਰਨੀਆਂ ਕੁਝ ਹੋਰ ਹੈ। ਸੀਐਮ ਸਾਹਿਬ, ਜੇ ਤੁਸੀਂ ਤੁਹਾਡੇ ਮਨ 'ਚ ਕੌਮ ਪ੍ਰਤੀ, ਕੌਮ ਦੀਆਂ ਸੰਸਥਾਵਾਂ ਪ੍ਰਤੀ ਦਰਦ ਹੈ, ਭੋਰਾ ਵੀ ਹੈ ਭੈ ਕੌਮ ਨਾਲ, ਬਾਕੀ ਤਾਂ ਤੁਹਾਡੀ ਪਹਿਲਾਂ ਵੀ ਗੱਲਾਂ ਹੋ ਕੇ ਹਟੀਆਂ, ਗੋਲਕਾਂ ਤੇ ਬਹੁਤ ਅੱਖ ਹੈ, ਬੜੇ ਦਸਵੰਧ ਤੇ ਅੱਖ ਹੈ ਤੁਹਾਡੀ, ਪਰ ਸਾਡੇ ਕਰੋੜਾਂ ਰੁਪਈਆ ਸ਼੍ਰੋਮਣੀ ਕਮੇਟੀ ਦੇ ਸਕੂਲਾਂ ਕਾਲਜਾਂ ਦੀ ਸਕਾਲਰਸ਼ਿਪ ਖੜੀ ਹੈ ਤੁਹਾਡੀ ਸਰਕਾਰ ਵੱਲ, ਉਹ ਦਿਓ ਨਾ ਬਕਾਇਆ ਤਾਂ ਕਿ ਕੌਮ ਦੀਆਂ ਸੰਸਥਾਵਾਂ ਹੋਰ ਤਰੱਕੀ ਕਰਨ। ਕਰੋੜਾਂ ਰੁਪਈਆ ਤੁਹਾਡੇ ਵੱਲ ਕੌਮ ਦੀਆਂ ਸੰਸਥਾਵਾਂ ਦਾ, ਸਕੂਲਾਂ ਕਾਲਜਾਂ ਦਾ ਖੜਾ ਹੈਗਾ ਸਕਾਲਰਸ਼ਿਪ ਦਾ। ਦੂਜਾ, ਕਿਸ ਤਰ੍ਹਾਂ ਸੈਂਕੜੇ ਏਕੜ ਜ਼ਮੀਨ ਤੁਸੀਂ 45 ਲਾ ਕੇ ਕਿਸ ਤਰ੍ਹਾਂ ਆਪਣੇ ਚਹੇਤਿਆਂ ਨੂੰ ਜਾਂ ਬਹਾ ਰੱਖੀ ਹੈ ਜਾਂ ਰੋਕ ਰੱਖੀ ਹੈ। ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਾਪਰਟੀ ਹੈ, ਜ਼ਮੀਨਾਂ ਜਾਇਦਾਦਾਂ ਜਿੰਨੀਆਂ ਵੀ ਸੂਬੇ ਦੇ ਵਿੱਚ, ਉਹ ਸੁਪਰੀਮ ਕੋਰਟ ਤੋਂ ਜਿੱਤੀਆਂ ਹੋਈਆਂ ਬਹੁਤੀਆਂ ਬਹੁਤੀਆਂ ਹਾਈ ਕੋਰਟ, ਹਰ ਇੱਕ ਫੈਸਲਾ ਨਿਲ ਹੋਇਆ ਹੋਇਆ, ਪਰ ਤੁਸੀਂ ਪਾਵਰ ਦੇ ਨਸ਼ੇ ਦੇ ਵਿੱਚ ਜਾਂ ਉਸ ਸਾਜ਼ਿਸ਼ ਅਧੀਨ ਕਿ ਕੌਮ ਦੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਨਾ ਜਾਂ ਟਾਰਗੇਟ ਕਰਨਾ ਤੁਹਾਡਾ ਨਿਸ਼ਾਨਾ ਗਾ, ਤਾਂਹੀਓ ਤੁਸੀਂ ਉਹ ਮਸਲੇ ਨਹੀਂ ਹੱਲ ਕਰਦੇ। ਅਸੀਂ ਆਉਂਦੇ ਸਮਾਂ ਦਿਨਾਂ ਦੇ ਵਿੱਚ ਡਿਟੇਲ 'ਚ ਇਹ ਵੀ ਦੱਸਾਂਗੇ ਕਿ ਕਿੰਨਾ ਪੈਸਾ ਬਕਾਇਆ ਸਕਾਲਰਸ਼ਿਪ ਦਾ ਖੜਾ ਤੇ ਡਿਟੇਲ 'ਚ ਕਿੰਨੀਆਂ ਜ਼ਮੀਨਾਂ ਤੇ ਤੁਸੀਂ ਕੋਈ 45 ਲਾ ਰੱਖੀ ਹੈ, ਕੋਈ ਆਪਣੇ ਚਹੇਤਿਆਂ ਨੂੰ ਬਹਾ ਰੱਖੀਆਂ ਨੇ। ਮੇਰਾ ਕਹਿਣ ਦਾ ਭਾਵ ਇਹ ਸਰਕਾਰ ਜਾਣ ਬੁੱਝ ਕੇ, ਜਿਵੇਂ ਪਹਿਲਾਂ ਬੁਲਾਰੇ ਕਹਿ ਕੇ ਹਟੇ ਆ, ਧਿਆਨ ਭਟਕਾਉਣ ਲਈ ਜੋ ਮਨੀਸ਼ ਸਿਸੋਦੀਆ ਨੇ ਕਿਹਾ ਸੀ, ਸਾਮ ਦਾਮ ਝੂਠ ਸੱਚ, ਇਹ ਸਭ ਕੁਝ ਬੋਲ ਕੇ ਕੌਮ ਦੀ ਜਮਾਤ ਸ਼੍ਰੋਮਣੀ ਅਕਾਲੀ ਦਲ ਨੂੰ ਜਿੱਥੇ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਰਚ ਰਹੇ ਹੈ, ਉੱਥੇ ਸਿੱਖ ਕੌਮ ਦੀ ਸੰਸਥਾ 'ਚ ਦਖਲਅੰਦਾਜ਼ੀ ਅਤੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਦੀਆਂ ਜੋ ਕੋਸ਼ਿਸ਼ਾਂ ਕਰ ਰਹੇ ਹੈ, ਪਰ ਕਦਾਚਿਤ ਵੀ ਖਾਲਸਾ ਪੰਥ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰੂਗਾ। ਮੈਂ ਸਵਾਗਤ ਕਰਦਾ ਕਿ ਸਿੰਘ ਸਾਹਿਬ ਜੀ ਨੇ ਜੋ ਸਾਨੂੰ ਹੁਕਮ ਕੀਤਾ ਅੱਜ ਖਾਲਸਾ ਪੰਥ ਨੂੰ, ਇਹ ਸਰਕਾਰਾਂ ਦੀ ਨੀਅਤ ਵੇਖਦੇ ਹੋਏ, ਸਾਜ਼ਿਸ਼ ਵੇਖਦੇ ਹੋਏ ਕਿ ਸਰਕਾਰਾਂ ਕਿਸ ਹੱਦ ਤੱਕ ਪਹੁੰਚ ਗਈਆਂ ਕਿ ਕੌਮ ਦੀ ਮਹਾਨ ਸੰਸਥਾ ਵੱਲ ਚੂੜੀਆਂ ਲੈ ਕੇ ਲੋਕ ਭੇਜੇ ਇਹਨਾਂ ਨੇ। ਕੌਮ ਦੀ ਮਹਾਨ ਸੰਸਥਾ ਜੋ ਕੁਰਬਾਨੀਆਂ ਦੀ ਪੁੰਜ ਹੈ, ਜੋ ਸਿੱਖ ਕੌਮ ਦਾ ਫਲਸਫਾ ਕਿ ਸਰਬੱਤ ਦੇ ਭਲੇ ਦੇ ਜੋ ਪਰਉਪਕਾਰ ਕਰਨੇ ਤੇ ਜਾਬਰ ਦੇ ਖਿਲਾਫ ਲੜਨਾ ਤੇ ਬਾਬਰ ਨੂੰ ਜਾਬਰ ਕਹਿਣਾ, ਉਹ ਸੰਸਥਾ ਵੱਲ ਸਰਕਾਰਾਂ ਨੇ ਚੂੜੀਆਂ ਦੇ ਕੇ ਭੇਜਿਆ ਲੋਕ। ਸੋ ਇਸੇ ਕਰਕੇ ਮੈਂ ਸਮਝਦਾ ਸਿੰਘ ਸਾਹਿਬ ਦੀ ਦੂਰ ਅੰਦੇਸ਼ੀ ਹੈ। ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦੀ ਅਗਵਾਈ ਦੇ ਵਿੱਚ ਐਗਜ਼ੈਕਟਿਵ ਦੀ ਮੀਟਿੰਗ ਵੀ ਹੋਣੀ ਹੈ, ਬਾਕੀ ਉੱਥੇ ਵੀ ਤੇ ਬਾਕੀ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਊ ਇਨ ਮਿੰਨ ਲਾਗੂ ਹੋਊ, ਪਰ ਸਰਕਾਰ ਨੂੰ ਅਸੀਂ ਭੱਜਣ ਨਹੀਂ ਦੇਵਾਂਗੇ। ਸਰਕਾਰ ਜਿਸ ਤਰ੍ਹਾਂ ਆਪਣਾ, ਮੈਥੋਂ ਪਹਿਲਾਂ ਬੁਲਾਰੇ ਨੇ ਵੀ ਕਿਹਾ ਕਿ ਜਿਹੜਾ ਚੇਅਰਮੈਨ ਬਣਾਇਆ ਉਹ ਤੇ ਨਹੀਂ ਗੱਲ ਕਰਦੇ, ਜਿਹਨੂੰ ਅਹੁਦੇ ਦਿੱਤੇ ਉਹ ਤੇ ਨਹੀਂ ਗੱਲ ਕਰਦੇ। ਇੱਕ ਪਾਸੇ ਉਸੇ ਸਾਲ ਦੇ ਵਿੱਚ ਜਦੋਂ ਸਾਡਾ ਇੱਕ ਅਧਿਕਾਰੀ ਰਿਟਾਇਰ ਹੁੰਦਾ, ਦੂਜਾ ਅਧਿਕਾਰੀ ਚਾਰਜ ਸਾਂਭਦਾ, ਉਹ ਵੇਖਦਾ ਕਿਤੇ ਨਾ ਕਿਤੇ ਰਿਕਾਰਡ ਦੇ ਵਿੱਚ ਕਾਟੀਆਂ ਹੋਈਆਂ ਤਾਂ ਸ਼੍ਰੋਮਣੀ ਕਮੇਟੀ ਫਲਾਈਂਗ ਵਿਭਾਗ ਤੋਂ ਪੜਤਾਲ ਕਰਦੀ ਹੈ। ਫਿਰ ਕੌਮ ਦਾ ਗੁਰਮਤਾ ਹੁੰਦਾ ਕਿ ਨਹੀਂ, ਸ੍ਰੀ ਅਕਾਲ ਤਖਤ ਸਰਵਉੱਚ ਅਗਵਾਈ ਦੇ ਵਿੱਚ ਪੜਤਾਲ ਕਰਾਈ ਜਾਵੇ। ਉਸੇ ਸਾਲ ਦੇ ਵਿੱਚ ਪੜਤਾਲ ਕਰਕੇ ਸੇਵਾਦਾਰ ਤੋਂ ਲੈ ਕੇ ਚੀਫ ਸੈਕਟਰੀ ਤੱਕ 16 ਅਧਿਕਾਰੀ ਵਿਹਲੇ ਕਰਤੇ। ਇਦੂੰ ਵੱਡਾ ਕੋਈ ਅਹੁਦਾ ਨਹੀਂ ਹੁੰਦਾ। Chief secretary, secretary, additional secretary, ਮੀਤ ਸੈਕਟਰੀ, ਸਭ ਟੋਟਲ ਮੇਨ ਅਹੁਦੇਦਾਰ, ਇੱਥੋਂ ਤੱਕ ਜਿਹੜੇ ਸੀਏ ਦਾ ਆਡਿਟ ਤੁਹਾਡੀਆਂ ਸਰਕਾਰਾਂ ਨੇ ਸਹੀ ਠਹਿਰਾਇਆ, ਅਸੀਂ ਤਾਂ ਉਸ ਸੀਏ ਤੇ ਵੀ ਕਾਰਵਾਈ ਕਰਕੇ ਰਿਕਵਰੀ ਦਾ ਕੇਸ ਵੀ ਪਾਤਾ ਤੇ ਬਾਹਰ ਦਾ ਰਸਤਾ ਉਸੇ ਸਾਲ ਦੇ ਵਿੱਚ। ਇਹ ਸੰਜੀਦਗੀ ਹੈ। ਨਾਲ ਪ੍ਰਧਾਨ ਸ਼੍ਰੋਮਣੀ ਕਮੇਟੀ, ਸਮੁੱਚੀ ਅੰਤਰਿਮ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਉਹਨਾਂ ਨੂੰ ਸੇਵਾਵਾਂ ਲਾਈਆਂ, 15 ਵਾਲੀ ਅੰਤਰਿਮ ਕਮੇਟੀ ਤੇ ਪ੍ਰਧਾਨ ਨੂੰ ਵੀ ਤੇ 20 ਵਾਲੀ ਨੂੰ ਵੀ, ਤੇ ਜੋ ਅਹੁਦੇਦਾਰ ਸੀ ਉਹਨਾਂ ਨੂੰ ਅਹੁਦਿਆਂ ਤੋਂ ਵੀ ਸੇਵਾ ਮੁਕਤ ਹੋਣਾ ਪਿਆ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ। ਜੋ ਸੇਵਾਵਾਂ ਲਾਈਆਂ ਸੀ ਝਾੜੂ ਦੀਆਂ ਜਾਂ ਪਬਲਿਕ ਫੰਕਸ਼ਨਾਂ ਤੋਂ ਦੂਰ ਰਹਿਣ ਦੀਆਂ ਜਾਂ 2 ਸਾਲ ਵਾਸਤੇ ਅਹੁਦੇ ਨਾ ਲੈਣ ਦੀਆਂ, ਇਹ ਸਾਰੀਆਂ ਕਾਰਵਾਈਆਂ ਦੁਨੀਆ ਨੇ ਵੇਖੀਆਂ ਮੀਡੀਆ ਦੇ ਵਿੱਚ। ਪਰ 5 ਸਾਲਾਂ ਬਾਅਦ ਸਰਕਾਰ ਜਾਣ ਬੁੱਝ ਕੇ ਅੱਜ ਸਾਨੂੰ ਬਿਹਤਰ ਇਹੀ ਸੀ ਕਿ ਜਿਹੜੇ ਅਫਸਰਾਂ ਨੇ ਸਾਡੇ ਆਡਿਟ ਨੂੰ ਸਹੀ ਠਹਿਰਾਇਆ ਸੀ ਨਾ ਸਰਕਾਰਾਂ ਦੇ ਨੂੰ, ਉਹਨਾਂ ਤੇ ਕਾਰਵਾਈ ਕਰਦੇ। ਪਰ ਨਹੀਂ, ਸਰਕਾਰਾਂ ਸਾਜ਼ਿਸ਼ ਰਚਦੀਆਂ ਜਾਣ ਬੁੱਝ ਕੇ ਕੌਮ ਦੀ ਪਾਰਦਰਸ਼ਤਾ ਵਾਲੀ ਸੰਸਥਾ, ਜਿਹਦਾ ਚਾਹੇ ਉਹ ਗਜਟ ਕਾਪੀ 30 ਰੁਪਿਆਂ ਦੀ ਛਪਦੀ ਹੈ ਜੀ, ਮੈਥੋਂ ਪਹਿਲਾਂ ਵੀ ਦੱਸ ਕੇ ਹਟਿਆ ਨਾ, ਤੇ ਕੌਮ ਦੀ ਸੰਸਥਾ ਸਿੱਖ ਕੌਮ ਨੂੰ ਪਾਰਦਰਸ਼ਤਾ ਦਿਖਾਉਣ ਵਾਸਤੇ 2 ਰੁਪਈਆਂ 'ਚ ਦਿੰਦੀ ਹੈ। ਹਰ ਇੱਕ ਜੋ ਸਾਲ ਦਾ ਬਜਟ ਹੈ ਤੇ ਹਰ ਇੱਕ ਮਹੀਨੇ ਦਾ ਗਜਟ ਹੈ ਕਿ 2 ਰੁਪਏ ਤੁਸੀਂ ਭਰੋ ਤੇ ਹਰ ਇੱਕ ਮਹੀਨੇ ਤੁਹਾਡੇ ਘਰੇ 1-1 ਰੁਪਏ ਦਾ ਲੇਖਾ ਜੋਖਾ ਆਊ। ਜੋ 22,000 ਮੁਲਾਜ਼ਮ ਹੈ, ਸੇਵਾਦਾਰ ਹੈ ਨਾ, ਕੌਮ ਦਾ ਪੰਥ ਦੇ ਪਰਿਵਾਰਾਂ ਦੇ ਵਿੱਚੋਂ ਆ, ਇਹ ਪ੍ਰਬੰਧ ਨੂੰ ਪਾਰਦਰਸ਼ਤਾ ਰੱਖਣ ਵਾਸਤੇ ਹੈ। ਇਹ ਨਹੀਂ ਵੀ ਸਰਕਾਰਾਂ ਵਾਂਗੂ ਤੁਸੀਂ ਮਨ ਮਰਜ਼ੀ ਦੇ ਨਾਲ ਲੁੱਟੀ ਚੱਲੋ। ਜਿੰਨੇ ਮੈਂਬਰ ਨੇ ਘਰੋਂ ਦਸਵੰਧ ਕੱਢ ਕੇ ਸੇਵਾ ਕਰਦੇ ਆ, ਕੋਈ ਤਨਖਾਹ ਨਹੀਂ, ਕੋਈ ਭੱਤਾ ਨਹੀਂ। ਇਹ ਮੁੱਖ ਮੰਤਰੀ ਵਾਂਗੂ ਨਹੀਂ ਵੀ ਲੋਕਾਂ ਦੇ ਟੈਕਸ ਦੇ ਵਿੱਚੋਂ ਚੌਪਰ ਲਈ ਫਿਰੋ ਤੇ ਆਪਦੇ ਆਕਾ ਨੂੰ ਖੁਸ਼ ਕਰੀ ਚੱਲੋ, ਗੱਡੀਆਂ ਲਈ ਫਿਰੋ, ਕੋਠੀਆਂ ਲਈ ਫਿਰੋ, ਤਾਂ ਹੋਰ ਐਸ਼ੋ ਆਰਾਮ ਕਰਾਓ। ਇਹ ਜੋ ਗੁਰੂ ਦੇ ਸਿੱਖ ਨੇ, ਜੋ ਗੁਰੂ ਦੇ ਭੈ 'ਚ ਰਹਿ ਕੇ ਦਸਵੰਧ ਕੱਢ ਕੇ ਸੇਵਾ ਕਰਦੇ ਆ, ਉਹਨਾਂ ਤੇ ਚਿੱਕੜ ਸਿੱਟਣ ਦੀ ਐਲੀਗੇਸ਼ਨ ਲਾਉਣ ਦੀ ਸਾਜ਼ਿਸ਼ ਕੀਤੀ ਹੈ। ਮੈਂ ਸੁਣ ਰਿਹਾ ਸੀ, ਇੱਕ ਪ੍ਰੋਫੈਸਰ ਕਹਿ ਰਿਹਾ ਸੀ ਕਿ ਜਦੋਂ ਕਿਸੇ ਲੀਡਰ ਦੀ ਮੌਤ ਆਉਂਦੀ ਹੈ ਨਾ, ਉਹ ਅਕਾਲ ਤਖਤ ਸਾਹਿਬ ਨਾਲ ਪੰਗਾ ਲੈਂਦਾ, ਤੇ ਅੱਜ ਭਗਵੰਤ ਮਾਨ ਨੇ ਲੈ ਲਿਆ। 15 ਤੋਂ ਪੇਸ਼ੀ ਸ਼ੁਰੂ ਹੋ ਗਈ, ਪਰ ਅੱਜ ਤੱਕ ਮੁੱਖ ਮੰਤਰੀ ਸਾਹਿਬ ਨੇ ਸੁਣਾਈਆਂ ਨੇ, ਸੁਣੀਆਂ ਨਹੀਂ। ਅੱਜ ਤੱਕ ਤੇ ਪਾਰਲੀਮੈਂਟ ਹੈ, ਚਾਹੇ ਸੱਤਾ ਨਸ਼ੇ 'ਚ, ਇਹ ਤੁਹਾਡੀ ਗੁਰੂ ਦੇ ਤਖਤ ਤੋਂ ਪੇਸ਼ੀ ਸ਼ੁਰੂ ਹੋ ਗਈ। ਸਾਰੀ ਉਮਰ ਤੁਸੀਂ ਪੇਸ਼ੀਆਂ ਭੁਗਤਣੀਆਂ ਨੇ ਤੇ ਤੁਹਾਡੇ ਜੋ ਲੋਕਾਂ ਨਾਲ ਅਤਿਆਚਾਰ, ਜ਼ੁਲਮ ਜਾਂ ਪੰਜਾਬ ਦਾ ਸਰਮਾਇਆ ਲੁੱਟਿਆ, ਉਹ ਤੁਹਾਡਾ ਹਿਸਾਬ ਬਾਅਦ 'ਚ ਵੀ ਹੋਣਾ। ਤੇ ਪਰ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੇ ਨਿਮਾਣੇ ਸਿੱਖ ਬਣ ਕੇ ਜਾਓਗੇ, ਬਿਹਤਰ ਇਹੀ ਹੈ। ਪਰ ਮੈਂ ਸਮਝਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਨਿਮਾਣੇ ਸਿੱਖ ਤੌਰ ਤੇ ਬੇਨਤੀ ਕਰ ਸਕਦੇ ਹਾਂ ਕਿ ਇਹੋ ਜਿਹੇ ਲੋਕਾਂ ਨੂੰ ਮਿਸਾਲੀ ਸਜ਼ਾ ਦਿੱਤੀ ਜਾਵੇ ਤਾਂ ਕਿ ਸੱਤਾ ਪਾਵਰ ਦੇ ਨਸ਼ੇ ਦੇ ਵਿੱਚ ਉਹ ਸਾਡੀ ਸਰਵਉੱਚ ਸੰਸਥਾ ਨੂੰ ਕੋਈ ਚੈਲੰਜ ਨਾ ਕਰ ਸਕੇ।
ਅਕਾਲ ਤਖਤ ਸਾਹਿਬ ਦੀ ਗੱਲ ਕੀਤੀ ਆ, ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਬਹੁਤ ਵੱਡਾ ਰੁਤਬਾ ਦਿੱਤਾ ਗਿਆ। ਦੇਖਿਆ ਸੋਸ਼ਲ ਮੀਡੀਆ ਤੇ ਬਹੁਤ ਜਿਹੜਾ ਅਪਮਾਨ ਸ਼ਬਦ ਬੋਲੇ ਜਾ ਰਹੇ ਆ, ਕਿਵੇਂ ਦੇਖਦੇ ਹੋਗੇ ਸੋਸ਼ਲ ਮੀਡੀਆ ਤੇ?
ਇਹ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ। ਕਿਉਂ? ਕਿਉਂਕਿ ਉਹਦਾ 105 ਸਾਲ ਪੁਰਾਣਾ ਇਤਿਹਾਸ ਹੈ। ਉਸ ਨੇ ਇਸ ਸੂਬੇ ਵਾਸਤੇ, ਦੇਸ਼ ਵਾਸਤੇ, ਲੋਕਾਂ ਵਾਸਤੇ, ਸਿੱਖ ਕੌਮ ਵਾਸਤੇ ਸ਼ਹਾਦਤਾਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਜੇਲ੍ਹਾਂ ਭਰੀਆਂ, ਤਾਂ ਇਹਨੂੰ ਸ਼ਹੀਦਾਂ ਦੀ ਜਥੇਬੰਦੀ ਕਹੀ ਜਾਂਦੀ ਹੈ। ਤੇ ਇਹ ਟਰੋਲ ਆਰਮੀ ਹੈ, 14 ਤੋਂ ਇਹ 12 ਤੋਂ ਆਏ ਨੇ। ਇਹਨਾਂ ਨੇ ਇਕੱਲੀ ਦੂਸ਼ਣਬਾਜ਼ੀ, ਐਲੀਗੇਸ਼ਨਬਾਜ਼ੀ, ਕਿਰਦਾਰ ਕੁਸ਼ੀ ਕੀਤੀ ਆ ਲੀਡਰਾਂ ਦੀ, ਪਰ ਹੁਣ ਇਹ ਸ੍ਰੀ ਅਕਾਲ ਤਖਤ ਸਾਹਿਬ ਤੱਕ ਪਹੁੰਚ ਗਏ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਕਿਰਦਾਰ ਕੁਸ਼ੀ ਕਰ ਰਹੇ ਆ ਦਿੱਲੀ ਵਾਲੇ ਧਾੜਵੀ ਕੇਜਰੀਵਾਲ, ਮਨੀਸ਼ ਸਿਸੋਦੀਆ, ਜੈਨ ਵਰਗੇ, ਜਿਨ੍ਹਾਂ ਨੇ ਸਾਡੇ ਮੁੱਖ ਮੰਤਰੀ, ਸਾਰੇ ਮੰਤਰੀ ਤੇ 92 ਨੂੰ ਬੰਧਕ ਬਣਾਇਆ ਹੋਇਆਗਾ।
ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਤੇ ਪੁਰਾਣਾ ਹੋਮ ਮਿਨਿਸਟਰ ਸੁਖਬੀਰ ਬਾਦਲ ਇਹ ਚਿੱਟਾ ਵੇਚਣ ਵਾਲੇ ਆ। ਤੁਸੀਂ ਸੁਣਿਆ ਕਿ ਨਹੀਂ ਸੁਣਿਆ ਕਿ ਜੇ ਹੋਮ ਮਿਨਿਸਟਰ ਚਾਹਵੇ ਤਾਂ ਚਿੱਟਾ ਵਿਕ ਨਹੀਂ ਸਕਦਾ? ਇਹ ਯਾਦ ਆ ਤੁਹਾਨੂੰ? ਇਹਨੇ ਇਹ ਵੀ ਕਿਹਾ ਸੀ ਕਿ ਰੇਤਾ ਇਹਨਾਂ ਦੇ ਢਿੱਡਾਂ 'ਚ ਮੈਂ ਕੱਢੂੰ, ਪੁੱਠੇ ਟੰਗੂ, ਇਹਨਾਂ ਦੇ ਚੋਲਿਆਂ 'ਚੋਂ ਰੇਤਾ ਨੀਚੇ ਡਿੱਗੂ। ਕਿਹਾ ਸੀ, ਨਹੀਂ ਕਿਹਾ ਸੀ? ਇਹ ਕਿਹਾ ਸੀ ਕਿ ਨਹੀਂ ਕਿਹਾ ਸੀ ਕਿ 40,000 ਕਰੋੜ ਦਾ ਸਾਲਾਨਾ ਰੇਤਾ ਚੋਰੀ ਹੁੰਦਾ? ਕਿਹਾ ਤੇ ਨਹੀਂ ਕਿਹਾ ਸੀ? ਅੱਜ ਪੁੱਛਣਾ ਚਾਹੁੰਦਾ, ਭਗਵੰਤ ਮਾਨ, ਚਿੱਟਾ ਤੂੰ ਵੇਚ ਰਿਹਾ ਅੱਜ ਦੀ ਡੇਟ 'ਚ, ਰੇਤਾ ਤੂੰ ਵੇਚ ਰਿਹਾ ਅੱਜ ਦੀ ਡੇਟ 'ਚ, ਬੇਅਦਬੀ ਵਾਲਿਆਂ ਨੂੰ ਤੂੰ ਕਲੇਜੇ ਲਾਈ ਬੈਠਾ, 4 ਸਾਲ ਹੋ ਗਏ, ਤੂੰ ਉਹਦਾ ਜਵਾਬ ਦੇ। ਕਿਉਂ ਨਹੀਂ ਅੱਜ ਉਹਦੀ ਗੱਲ ਕਰਦਾ? ਕਿਉਂ ਬੇਅਦਬੀ ਦੀ ਗੱਲ ਮੁੜ ਕੇ ਨਹੀਂ ਕਰਦਾ? ਕਿਉਂ ਰੇਤੇ ਦੀ ਗੱਲ ਨਹੀਂ ਕਰਦਾ? ਕਿਉਂ ਚਿੱਟੇ ਦੀ ਗੱਲ ਨਹੀਂ ਕਰਦਾ? ਛਾਤੀ ਪਾੜ ਪਾੜ ਕੇ ਕਹਿੰਦਾ ਸੀ 2.5 ਲੱਖ ਕਰੋੜ ਕਰਜ਼ਾ ਹੋ ਗਿਆ ਪੰਜਾਬ ਦੇ ਨਾਲ, ਢਿੱਡਾਂ ਚੋਂ ਕੱਢੋ। ਅੱਜ 4,20,000 ਕਰੋੜ ਕਰਜ਼ਾ ਹੋ ਗਿਆ। ਭਗਵੰਤ ਮਾਨ, ਪਹਿਲਾਂ ਆਪਣੇ ਤੇ ਦਿੱਲੀ ਦੇ ਜਿਹੜੇ ਤੇਰੇ ਚਾਲਕ ਆ ਉਹਨਾਂ ਦੇ ਢਿੱਡਾਂ ਚੋਂ ਕੱਢ। ਇਹ ਕੁਝ ਹੀ ਸਿਆਸਤ ਖੇਡਣੀ ਬੰਦ ਕਰ ਦੇ, ਇਹ ਪੰਜਾਬੀਆਂ ਨੂੰ ਵੰਡਣ ਦੀ ਆਦਤ ਬੰਦ ਕਰ ਦੇ। ਇਹ ਜਿਹੜਾ ਤੂੰ ਮਗਰਮੱਛ ਦੇ ਹੰਝੂ ਸੁੱਟ ਰਿਹਾ ਨਾ, 4.5 ਸਾਲ ਕਿਹੜੀ ਨੀਂਦ ਚ ਸੁੱਤਾ ਸੀ? ਕਿਹੜੀ ਦਾਰੂ ਪੀਤੀ ਸੀ ਤੂੰ? ਕਿਉਂ ਤੈਨੂੰ 4.5 ਸਾਲ ਨਹੀਂ ਪਤਾ ਲੱਗਿਆ ਕਿ ਸਰੂਪ ਦਾ ਇਸ਼ੂ ਹੈ? ਕਿਉਂ 4.5 ਸਾਲ ਬਾਅਦ ਆਇਆ?
ਕਿਉਂ ਅੱਜ ਜਾਗਿਆ? ਕਿਉਂ ਤੂੰ ਇੰਨੇ ਦੇਰ ਚੁੱਪ ਰਿਹਾ? ਕਿਉਂ ਤੂੰ ਬੇਈਮਾਨ ਰਿਹਾ? ਕਿਉਂ ਤੂੰ ਆਪਣੀ ਸਰਕਾਰ ਸਹੀ ਢੰਗ ਨਾਲ ਨਹੀਂ ਚਲਾਈ? ਜਵਾਬ ਤਾਂ ਸਾਨੂੰ ਦੇ। ਅੱਜ ਤੂੰ ਪਖੰਡ ਕਰਦਾ, ਤੇਰਾ ਲਾਈਵ ਹੋ ਜਾਵੇ। ਲਾਈਵ ਤਾਂ ਤੂੰ ਉੱਥੇ ਦਾ ਕਰਾ ਐਮਸਟਰਡਮ ਦਾ, ਉਹਦਾ ਲਾਈਵ ਦੇ ਸਾਨੂੰ। ਜਿਹੜਾ ਤੈਨੂੰ ਜਹਾਜ਼ ਚੋਂ ਲਾਹਿਆ ਸੀ ਉਹਦਾ ਲਾਈਵ ਦੇ। ਜਿਹੜਾ ਤੂੰ ਦਿੱਲੀ ਏਅਰਪੋਰਟ 'ਚ ਡਿੱਗਿਆ ਸੀ ਉਹਦਾ ਲਾਈਵ ਦੇ। ਜਿਹੜਾ ਤੂੰ ਗੁਰਦੁਆਰਾ ਸਾਹਿਬ ਦੇ ਵਿੱਚ ਗਿਆ ਸੀ ਤੇ ਲੋਕਾਂ ਨੇ ਤੈਨੂੰ ਕਿਹਾ, ਉਹਦਾ ਲਾਈਵ ਦੇ। ਜਿਹੜਾ ਤੂੰ ਪਾਰਲੀਮੈਂਟ ਦੇ ਵਿੱਚ ਤੇਰੇ ਤੇ ਸ਼ਿਕਾਇਤ ਲੱਗਦੀ ਸੀ ਕਿ ਸੜਿਆਣ ਮਾਰਦਾ, ਨਾਲ ਦੇ ਐਮਪੀ ਕਹਿੰਦੇ ਸੀ, ਉਹਦਾ ਲਾਈਵ ਦੇ। ਪਹਿਲਾਂ ਉਹ ਟਰੰਕੀਆਂ ਦੇ ਸਾਨੂੰ, ਅਗਲੀਆਂ ਟਰੰਕੀਆਂ ਦੀ ਗੱਲ ਬਾਅਦ ਚ ਕਰੀਂ। ਤੁਸੀਂ ਕਮਾਲ ਹੈ ਕਿ ਇੱਕ EMPLOYEE SGPC ਦੇ 16 ਨਾਮਜ਼ਦ ਹੋ ਜਾਣ, ਉਹ ਬੀੜਾਂ ਦੀ ਭੇਟਾ ਦੀ ਰਸੀਦ ਕੱਟਣ ਦੀ ਬਜਾਏ ਜੇਬ 'ਚ ਪਾ ਲੈਣ, ਇਹ ਕਰਪਸ਼ਨ ਹੋ ਜਾਵੇ, ਉਹਨਾਂ ਨੂੰ ਕੱਢ ਦਿੱਤਾ ਜਾਵੇ, ਇਨਕੁਆਇਰੀ ਨੇਪਰੇ ਚੜ੍ਹ ਜਾਈ ਜਾਵੇ, ਤੇ ਇਹੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਸਾਬਕਾ ਜਿਹੜੇ ਅੱਜ ਬੋਲਦੇ ਆ, ਉਹਨੂੰ ਪ੍ਰਵਾਨ ਕਰ ਲੈਣ, ਤੇ ਅੱਜ ਤੁਸੀਂ ਕਹੋ ਕਿ ਐਸਜੀਪੀਸੀ ਜ਼ਿੰਮੇਵਾਰ ਹੈ, ਅਕਾਲੀ ਦਲ ਜ਼ਿੰਮੇਵਾਰ ਹੈ। ਉਹ ਤੁਸੀਂ ਦੇਖ ਕੇ ਆਏ ਹੋ ਨਾ, ਪੂਰਾ ਪੰਜਾਬ ਭਰਿਆ ਪਿਆ ਹੈ। ਭਗਵੰਤ ਮਾਨ ਦੀ ਬੁੱਥੀ ਸਜਾਈ ਹੁੰਦੀ ਹੈ ਉੱਥੇ, ਸਜਾ ਕੇ ਲਿਖਿਆ ਹੁੰਦਾ ਹੈ, ਪਤਾ ਨਹੀਂ ਇੰਨੇ ਹਜ਼ਾਰ ਭ੍ਰਿਸ਼ਟਾਚਾਰ ਦੇ ਕੇਸ ਦਰਜ, ਪੜ੍ਹਿਆ ਕਿ ਨਹੀਂ ਪੜ੍ਹਿਆ? ਇੰਨੇ ਚਿੱਟੇ ਦੇ ਕੇਸ ਦਰਜ, ਪੜ੍ਹਿਆ ਕਿ ਨਹੀਂ ਪੜ੍ਹਿਆ? ਭਗਵੰਤ ਮਾਨ, ਤੂੰ ਫਿਰ ਜਵਾਬ ਦੇ ਕਿ ਪੰਜਾਬ 'ਚ ਭ੍ਰਿਸ਼ਟਾਚਾਰ ਕਿਉਂ, ਪੰਜਾਬ 'ਚ ਇੰਨਾ ਚਿੱਟਾ ਵਿਕਦਾ ਕਿਉਂ, ਇਹ ਚਿੱਟੇ ਦੀ ਤਸਕਰੀ ਕਿਉਂ, ਇੱਕ ਇੱਕ ਅਫਸਰ ਬੇਈਮਾਨ ਕਿਉਂ, ਅੱਜ ਪੰਜਾਬ ਕਿਉਂ ਆਕਸ਼ਨ ਤੇ ਲੱਗਿਆ ਹੈ, ਅੱਜ ਪੰਜਾਬ ਦਾ ਇਨਸਾਫ ਵਿਕਦਾ ਕਿਉਂ ਹੈ, ਅੱਜ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਲੋਕ ਤਰ੍ਹਾਂ ਤਰ੍ਹਾਂ ਕਿਉਂ ਕਰਦੇ ਆ? ਪਹਿਲਾਂ ਇਹਦਾ ਜਵਾਬ ਤਾਂ ਦੇ ਲੈ, ਤੂੰ ਆਪਣੀ ਸਰਕਾਰ ਦਾ ਜਵਾਬ ਤਾਂ ਦੇ ਲੈ। ਤੂੰ ਇਹ ਤਾਂ ਜਵਾਬ ਦੇ ਦੇ ਸਾਨੂੰ ਕਿ ਐਡਵਰਟਾਈਜ਼ਮੈਂਟ ਤੇ ਇੰਨਾ ਜ਼ੋਰ ਲਾਇਆ ਹੋਇਆ ਹੈ, ਲੋਕਾਂ ਨੂੰ ਪਤਾ ਨਹੀਂ ਕਿ ਤੂੰ ਕਿੰਨੀ ਨਲਾਇਕ ਹੈ, ਲੋਕਾਂ ਨੂੰ ਪਤਾ ਨਹੀਂ ਕਿ ਦਿੱਲੀ ਵਾਲੇ ਕਾਬਜ਼ ਹੈ, ਲੋਕਾਂ ਨੂੰ ਪਤਾ ਨਹੀਂ ਸਿਸੋਦੀਆ ਸਰਕਾਰ ਚਲਾ ਰਿਹਾ ਹੈ, ਲੋਕਾਂ ਨੂੰ ਪਤਾ ਨਹੀਂ ਕਿ ਪਹਿਲਾਂ ਕਿਹੜੇ ਕਿਹੜੇ ਨੇ ਸਰਕਾਰ ਚਲਾਈ। ਤੂੰ ਪਹਿਲਾਂ ਜਵਾਬ ਦੇ ਕਿ ਜਿਹੜੇ ਦਿੱਲੀ ਦੇ ਲਾਰੇ ਲਾਏ ਆ ਤੂੰ ਰਾਜ ਸਭਾ ਦੇ, ਉਹ ਕਿਉਂ ਲਾਏ, ਉਹਦਾ ਜਵਾਬ ਦੇ ਦੇ। ਅੰਬਾਨੀ ਅਡਾਨੀ ਨੂੰ ਕਹਿੰਦਾ ਹੈ, ਰਜਿੰਦਰ ਗੁਪਤਾ ਨੌਰ ਚੰਦ ਦਾ ਕਾਕਾ, ਇਹਦੇ ਵਿੱਚ ਕੀ ਖੂਬਸੂਰਤੀ ਹੈ? ਕਿਉਂ ਇਹਨੂੰ ਰਾਜ ਸਭਾ ਦਿੱਤੀ ਹੈ? ਇਸ ਤੋਂ ਪਹਿਲਾਂ ਅਰੋੜੇ ਨੂੰ ਕਿਉਂ ਦਿੱਤੀ ਹੈ, ਇੱਕ ਹੋਰ ਸਨਅਤਕਾਰ ਨੂੰ? ਅੱਜ ਉਸ ਸਨਅਤਕਾਰ ਨੂੰ ਚਾਰ ਚਾਰ ਮਿਨਿਸਟਰੀਆਂ ਕਿਉਂ ਦਿੱਤੀਆਂ? ਤੇਰੇ ਪੱਲੇ ਤਾਂ ਕੱਖ ਹੈ ਨਹੀਂ। ਮਿਨਿਸਟਰੀਆਂ ਤਾਂ ਦਿੰਦਾ ਹੈਗਾ ਲਾਲਾ ਕੇਜਰੀਵਾਲ, ਤੇ ਤੂੰ ਸਾਨੂੰ ਆ ਕੇ ਵਿਗਾੜ ਕੇ ਗੱਲ ਕਰਨ ਲੱਗਾ। ਇਸ ਨੂੰ ਮੈਂ ਸੁਨੇਹਾ ਦੇਣਾ ਕੰਨ, ਕੌਮ ਨੂੰ ਵਿਗਾੜਨਾ ਬੰਦ ਕਰ ਦੇ। ਜਿਹੜੇ ਮੱਥਾ ਅਕਾਲ ਤਖਤ ਨਾਲ ਲਾਇਆ ਨਾ, ਉਹਦਾ ਮੱਸੇ ਰੰਗੜ ਦਾ ਜੋ ਹਾਲ ਹੈ, ਉਹੀ ਹਾਲ ਤੇਰਾ ਹੋਊ। ਨੋਟ ਕਰ ਲਿਓ। ਦੂਜਾ ਸਾਬਤ ਕਰਨਾ ਚਾਹੁੰਦਾ ਹੈ ਕਿ ਮੈਂ ਬੜਾ ਜ਼ੋਰਾਵਰ ਹੈ, ਮੇਰੇ 'ਚ ਸ਼ਕਤੀ ਬੜੀ ਹੈ। ਇਹ ਲੋਕਾਂ ਨੇ ਦਿੱਤੀ ਹੈ ਸ਼ਕਤੀ, ਇਹ ਖਿਸਕਦੀ ਨਹੀਂ, ਮੈਂ 2 ਮਿੰਟ ਨਹੀਂ ਲੱਗਣੇ। ਇਹੀ ਪੰਜਾਬ, ਇਹੀ ਤੂੰ, ਤੈਨੂੰ ਇੱਥੇ ਗੜਗੜਾਂਦਾ ਤੇ ਭੱਜਦਾ ਦੇਖੂੰਗਾ ਜੇ ਤੂੰ ਮੱਥਾ ਲਾਇਆ ਅਕਾਲ ਤਖਤ ਸਾਹਿਬ ਦੇ ਨਾਲ।
ਕਿਰਪਾ ਕਰ ਨਿਮਾਣਾ ਹੋ ਕੇ ਜਾ, ਨਿਮਾਣਾ ਹੋ ਕੇ ਜਾ ਤੇ ਕੁਝ ਹਰਕਤਾਂ ਬੰਦ ਕਰ ਦੇ। ਜਿਹੜਾ ਮੱਥੇ 'ਤੇ ਟੇਕ ਟੇਕ ਕੇ ਪੂਰੇ ਪੰਜਾਬ 'ਚ ਬੋਰਡ ਲਾਏ ਆ ਨਾ, ਉਹ ਦੋਹਰਾ ਚਿਹਰਾ, ਤੇਰਾ ਅਸਲੀ ਚਿਹਰਾ ਨਜ਼ਰ ਆ ਗਿਆ ਜਦ ਤੂੰ ਵੰਗਾਰਨਾ ਸ਼ੁਰੂ ਕੀਤਾ ਅਕਾਲ ਤਖਤ ਸਾਹਿਬ ਨੂੰ। ਇਹ ਵੰਗਾਰਨਾ ਬੰਦ ਕਰ ਦੇ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ।
ਟਾਂਡਾ ਸਾਹਿਬ, ਟਾਂਡਾ ਸਾਹਿਬ।
ਇਹਨੂੰ ਸਬੂਤਾਂ ਨੂੰ ਲੈ ਕੇ ਤੁਸੀਂ ਵੰਗਾਰਨਾ ਕਹਿ ਰਹੇ ਹੋ? ਜਿਹੜੇ ਉਹ ਕਹਿ ਰਹੇ ਕਿ ਮੈਂ ਉੱਥੇ ਪੰਜਾਬੀ ਦੇ ਸਾਹਮਣੇ ਜਾ ਕੇ ਪੋਲ ਖੋਲੂੰਗਾ ਸਾਰੀ, ਇਹਨੂੰ ਵੰਗਾਰਨਾ ਕਹਿ ਰਹੇ ਹੋ?
ਕਿਹਦਾ ਪੋਲ ਖੋਲਣਾ ਹੈ? ਉਹਨੂੰ ਕਹ ਪਹਿਲਾਂ ਪੋਲ ਖੋਲ ਦੇ, ਪੰਜਾਬ 'ਚ ਕਰਪਸ਼ਨ ਕਿਉਂ ਹੋਈ ਹੈ। ਉਹਨੂੰ ਕਹ ਪਹਿਲਾਂ ਪੋਲ ਖੋਲ ਦੇ, ਪੰਜਾਬ 'ਚ ਚਿੱਟਾ ਕੌਣ ਵੇਚ ਰਿਹਾ ਹੈ। ਉਹਨੂੰ ਕਹ ਪੋਲ ਖੋਲ ਦੇ, ਕਿਹਦੀ ਮਾਂ ਤੇ ਕਿਹਦੀ ਭੈਣ ਰੇਤਾ ਚਲਾਉਂਦੀ ਹੋਈ 4 ਸਾਲ, ਤੇ ਉਹਨੂੰ ਖੋਹ ਕੇ ਕਿਹੜੇ ਮੰਤਰੀ ਕੋਲ ਰੇਤਾ ਹੈ, ਉਹਦਾ ਪੋਲ ਖੋਲ ਦੇ। ਪੋਲ ਖੋਲ ਦੇ, ਕਿਹਨੇ ਲੋਟਸ ਚਲਾਇਆ ਸੀ, ਖੋਲ ਪੋਲ ਉਹਦਾ। ਜਿਹੜਾ ਤੇ ਸੁਣੋ, ਸਰਕਾਰ ਦਾ ਪੋਲ ਖੋਲ ਤੂੰ। ਤੂੰ ਪੋਲ ਕੌਮ ਦਾ ਖੋਲਣਾ ਬੰਦ ਕਰ ਦੇ, ਤੇਰੇ ਇਖਤਿਆਰ 'ਚ ਨਹੀਂ ਹੈ। ਇਹ ਐਸਜੀਪੀਸੀ ਦਾ ਇਖਤਿਆਰ ਹੈ। ਹਾਂਜੀ, ਉਹ ਛੱਡੋ 2800 ਏਕੜ ਛੱਡ, ਇਹਨੂੰ ਪੋਲ ਖੋਲ ਕਿ ਆਸਟ੍ਰੇਲੀਆ ਦੇ ਵਿੱਚ ਗੇੜੇ ਤੇ ਗੇੜਾ ਤੇਰੇ ਘਰ ਦੇ ਕਿਉਂ ਲਾਉਂਦੇ ਆ, ਖੋਲ ਪੋਲ।
ਟਾਂਡਾ ਸਾਹਿਬ, ਮਨਪ੍ਰੀਤ ਇਆਲੀ ਸਾਹਿਬ ਇਹ ਕਹਿ ਰਹੇ ਨੇ
ਉਹ ਛੱਡੋ ਮਨਪ੍ਰੀਤ ਇਆਲੀ ਦਾ, ਪਹਿਲਾਂ ਮਨਪ੍ਰੀਤ ਇਆਲੀ ਦਾ ਛੱਡੋ, ਉਸ ਬੰਦੇ ਦੀ ਗੱਲ ਨਾ ਕਰੋ ਜਿਹੜਾ ਕਿਰਤਘਨ ਹੋਵੇ। ਉਹਨੂੰ ਕਹਾ ਮਨਪ੍ਰੀਤ ਇਆਲੀ ਦੇ ਪਹਿਲਾਂ ਪੋਲ ਖੋਲ, ਮਨਪ੍ਰੀਤ ਇਆਲੀ ਦੇ 300 ਕਰੋੜ ਦੀ ਜਿਹੜੀਆਂ ਕਾਲੋਨੀਆਂ ਕੱਟੀਆਂ ਕਿਉਂ? ਮਨਪ੍ਰੀਤ ਤੇਰਾ ਤੋਤਾ ਬਣਿਆ, ਬੋਲ, ਪੋਲ ਖੋਲ। ਮੈਂ ਕਹਿੰਦਾ, ਮੈਂ ਚੈਲੰਜ ਕਰਦਾ ਮਨਪ੍ਰੀਤ ਨੂੰ, ਕਹਿ ਤੂੰ ਚੱਲ ਗਿਆ। ਉਹੀ ਦਿਨ ਨਹੀਂ ਸੀ ਜਦ ਲੋਕੀ ਕਹਿੰਦੇ ਸੀ ਆ ਪਾਰਕ ਰਹਿੰਦੇ ਸਿਵੇ ਬਣਾ ਦੇ ਚਿੱਟੇ ਵੇਚਣ ਵਾਲਿਆਂ ਦੇ? ਉਹ ਮਨਪ੍ਰੀਤ, ਤੁਸੀਂ ਗੱਲ ਉਹਦੀ ਕਰੋ, ਗੱਲ ਇਹਦੀ ਕਰੋ।
ਸਰ, ਗਿਆਨੀ ਹਰਪ੍ਰੀਤ।
ਗਿਆਨੀ ਹਰਪ੍ਰੀਤ ਨੂੰ ਜਾ ਕੇ ਸਵਾਲ ਕਰੋ, ਗਿਆਨੀ ਜੀ।
ਉਹਨਾਂ ਨੇ
ਉਹਨਾਂ ਨੂੰ ਕਹੋ ਤੁਹਾਡੇ ਇਖਤਿਆਰ ਦੇ ਅੰਡਰ, ਤੁਸੀਂ ਉੱਥੇ ਤਖਤ ਤੇ ਬੈਠੇ ਸੀ, ਤੁਹਾਡੀ ਇੱਜ਼ਤ ਨਹੀਂ ਸੀ, ਉਹ ਤਖਤ ਦੀ ਸੀ ਇੱਜ਼ਤ, ਉਸ ਕੁਰਸੀ ਦੀ ਇੱਜ਼ਤ ਸੀ। ਉੱਥੇ ਨਿਮਾਣੇ ਬਣ ਕੇ ਮੱਥਾ ਟੇਕ ਕੇ ਸੁਖਬੀਰ ਬਾਦਲ ਜੀ ਗਏ ਸੀ, ਅੱਖ ਵੀ ਨਹੀਂ ਸੀ ਚੱਕੀ। ਪਰ ਉਸ ਟਾਈਮ ਤੁਸੀਂ ਉਹ ਮਰਿਆਦਾ ਦਾ ਦੱਸੋ ਜਿਹਨੂੰ ਤੁਸੀਂ ਕਹਿ ਚੁੱਕੇ ਹੋ ਕਿ ਸਰੂਪਾਂ ਦਾ ਜਿਹਨੂੰ ਤੁਸੀਂ ਬੇਦੋਸ਼ ਲਾਉਂਦੇ ਹੋ ਚੋਰੀ ਦਾ, ਕਿ ਉਹ ਸਰੂਪ ਬਾਰੇ ਤੁਸੀਂ ਐਗਜ਼ੋਨਰੇਟ ਕਰ ਚੁੱਕੇ ਕਿ ਨਹੀਂ ਕਰ ਚੁੱਕੇ, ਤੁਸੀਂ ਉਹ ਰਿਪੋਰਟ ਐਕਸੈਪਟ ਕਰ ਚੁੱਕੇ ਕਿ ਨਹੀਂ ਕਰ ਚੁੱਕੇ। ਇਹ ਦੋਗਲੇ ਬੰਦਿਆਂ ਦਾ ਕੀ ਕਰੋਗੇ? ਜਿਹੜੇ ਬੰਦਿਆਂ 'ਚ ਜ਼ਮੀਰ ਹੈ ਨਹੀਂ, ਉਹ ਬੰਦਿਆਂ ਦਾ ਕੀ ਕਰੋਗੇ?
9 ਸਾਲ ਹੋ ਗਏ ਨੇ, ਦੋ ਸਰਕਾਰਾਂ ਬੇਅਦਬੀ ਦੇ ਮੁੱਦੇ ਤੇ ਬਣੀਆਂ ਨੇ। ਕੋਈ ਵੀ ਸਰਕਾਰ ਇਨਸਾਫ ਨਹੀਂ ਦੇ ਸਕੀ, ਪਰ ਸਿਆਸਤ ਕਰਕੇ ਇਸ ਮੁੱਦੇ ਤੇ ਸਰਕਾਰਾਂ ਦੋ ਬਣ ਚੁੱਕੀਆਂ ਨੇ। ਹੁਣ ਜਦੋਂ ਲੋਕ, ਸਿੱਖ ਸੰਗਤ ਇਹਨਾਂ ਤੋਂ ਪੁੱਛਦੀ ਹੈ ਕਿ ਬੇਅਦਬੀ ਦਾ ਇਨਸਾਫ ਦਾ ਕੀ ਬਣਿਆ, ਤਾਂ ਉਹ ਗੱਲ ਨੂੰ ਪਿੱਛੇ ਛੱਡ ਕੇ ਤੇ ਜਿਹੜੀ ਆਪਣੀ ਸਰਕਾਰ ਦੇ ਫੇਲੀਅਰ ਨੇ ਉਹਨਾਂ ਨੂੰ ਛੁਪਾਉਣ ਲਈ ਇਹਨਾਂ ਨੇ ਹੁਣ 328 ਸਰੂਪਾਂ ਦਾ ਜੋ ਬੇਅਦਬੀ ਦਾ ਮੁੱਦਾ ਹੈ ਉਹ ਉਠਾਇਆ। ਹਾਲਾਂਕਿ ਜੋ ਰਿਪੋਰਟ ਹੈ ਉਹਦੇ ਵਿੱਚ ਬਿਲਕੁਲ ਕਲੀਅਰ ਹੈ ਕਿ ਇਹ ਬੇਅਦਬੀ ਦਾ ਮੁੱਦਾ ਨਹੀਂ ਹੈ, ਇਹ ਕੁਝ ਜੋ ਅਧਿਕਾਰੀ ਸੀ ਐਸਜੀਪੀਸੀ ਦੇ, ਉਹਨਾਂ ਦੀ ਜੋ ਭੇਟਾ ਹੁੰਦੀ ਹੈ, ਲੈ ਕੇ ਜਾਂਦੇ ਨੇ ਜਦੋਂ ਸਰੂਪ ਮਿਲਦਾ ਹੈ ਸੰਗਤ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਤਾਂ ਉਹ ਜਿਹੜੀ ਭੇਟਾ ਮਿਲਦੀ ਆ ਉਹਦੇ ਗਬਨ ਦਾ ਮਾਮਲਾ ਹੈ। ਬੜਾ ਕਲੀਅਰ ਹੈ ਈਸ਼ਰ ਸਿੰਘ ਰਿਪੋਰਟ ਦੇ ਵਿੱਚ। ਪਰ ਜੋ ਮੌਜੂਦਾ ਸਰਕਾਰ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਲਈ, ਸਿੱਖ ਸੰਸਥਾਵਾਂ ਨੂੰ ਢਾਹ ਲਾਉਣ ਲਈ ਇੱਕ ਆਪਣਾ ਝੂਠ ਦਾ ਜੋ ਨਵਾਂ ਪਲੰਦਾ, ਜੋ ਜਿਹਦੇ ਸਿਰ ਤੇ ਇਹਨਾਂ ਨੇ ਪਹਿਲਾਂ ਸਰਕਾਰ ਬਣਾਈ ਹੈ, ਜਾਂ ਝੂਠਾ ਪ੍ਰਚਾਰ ਕਹਿ ਲਈਏ, ਉਹ ਲਗਾਤਾਰ ਲੋਕਾਂ ਨੂੰ ਪਰੋਸਣ ਦੀ ਕੋਸ਼ਿਸ਼ ਕਰ ਰਹੀ ਹੈ। ਅੱਜ ਦੀ ਸਾਡੀ ਜੋ ਪ੍ਰੈਸ ਕਾਨਫਰੰਸ ਹੈ, ਅਸੀਂ ਕਲੀਅਰ ਕਰਨਾ ਚਾਹੁੰਦੇ ਹਾਂ ਪੰਜਾਬ ਦੇ ਲੋਕਾਂ ਨੂੰ, ਸਿੱਖ ਸੰਗਤ ਨੂੰ, ਕਿ ਸਰਕਾਰ ਅਸਲ ਦੇ ਵਿੱਚ ਕਰਨਾ ਕੀ ਚਾਹ ਰਹੀ ਹੈ। ਸੋ ਹੁਣ ਅਸੀਂ ਪਿੱਛੇ ਜੋ ਡਿਵੈਲਪਮੈਂਟ ਹੋਈਆਂ ਨੇ ਉਹਦੇ ਬਾਰੇ ਦੱਸਣਾ ਚਾਹੁੰਦੇ ਹਾਂ ਕਿ ਰਿਪੋਰਟ ਦੇ ਵਿੱਚ ਬਿਲਕੁਲ ਕਲੀਅਰ ਹੈ, ਪਰ ਦੁਬਾਰਾ ਜੋ ਧਾਰਮਿਕ ਮੁੱਦੇ ਨੇ ਉਹਨਾਂ ਨੂੰ ਉਠਾ ਕੇ ਕਿਵੇਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ 27 ਦਾ ਇਲੈਕਸ਼ਨ ਸਿਰ ਤੇ ਹੈ, ਸਿਰਫ ਇੱਕ ਸਾਲ ਰਹਿ ਗਿਆ। ਬੇਅਦਬੀਆਂ ਦੇ ਮੁੱਦੇ ਤੇ ਜੇ ਗੱਲ ਕਰੀਏ, ਅਸਲ ਦੇ ਵਿੱਚ 14 ਦੇ ਵਿੱਚ ਪੰਜਾਬ ਦੇ ਵਿੱਚ ਪਾਰਟੀ ਖੜੀ ਹੋਈ ਹੈ, 15 ਦੇ ਵਿੱਚ ਬੇਅਦਬੀਆਂ ਹੋਣੀਆਂ ਸ਼ੁਰੂ ਹੋਈਆਂ, 16 ਦੇ ਵਿੱਚ ਇਹਨਾਂ ਦਾ ਆਪਦਾ ਦਿੱਲੀ ਦਾ ਐਮਐਲਏ ਨਰੇਸ਼ ਯਾਦਵ ਮਲੇਰਕੋਟਲਾ ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਵਿੱਚ ਫੜਿਆ ਗਿਆ, ਉਹਦੀ ਗ੍ਰਿਫਤਾਰੀ ਹੋਈ, 2024 ਚ ਉਹਨੂੰ ਸਜ਼ਾ ਹੋਈ, ਫਿਰ ਵੀ ਉਹਨੂੰ ਪਾਰਟੀ ਨੇ ਦੁਬਾਰਾ ਟਿਕਟ ਦਿੱਤੀ। ਇਹੋ ਜਿਹੀ ਕੀ ਮਜਬੂਰੀ ਸੀ ਇਹੋ ਜਿਹੇ ਦਾਗਦਾਰ ਬੰਦੇ ਨੂੰ ਟਿਕਟ ਦੇਣਾ? ਉਹਦੇ ਪਿੱਛੇ ਜਿਹੜੀ ਮਜਬੂਰੀ ਸੀ ਉਹ ਇਹ ਸੀ ਕਿ ਕਿਤੇ ਸਾਡਾ ਭੇਤ ਨਾ ਖੁੱਲ੍ਹ ਜੇ। ਇਹਨਾਂ ਦੇ ਅੱਜ ਦੇ ਮੌਜੂਦਾ ਮੰਤਰੀ ਹਰਪਾਲ ਚੀਮਾ ਜੀ, ਫਾਈਨੈਂਸ ਮਿਨਿਸਟਰ ਜੋ ਮੰਤਰੀ ਨੇ, ਤੇ ਹਰਜੋਤ ਬੈਂਸ, ਉਹ ਇਹਨਾਂ ਦੇ ਵਕੀਲ ਰਹੇ ਨੇ ਨਰੇਸ਼ ਯਾਦਵ ਦੇ ਬੇਅਦਬੀ ਦੇ ਮੁੱਦੇ ਦੇ ਵਿੱਚ। ਸੋ ਜਿਹੜੀ ਪਾਰਟੀ ਬੇਅਦਬੀ ਦੇ ਜੋ ਕਲਪਰੇਟ ਨੇ, ਜੋ ਗੁਨਾਹਗਾਰ ਨੇ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ, ਉਹ ਸਿੱਖ ਸੰਸਥਾਵਾਂ ਦੇ ਜੋ ਅੰਦਰੂਨੀ ਮਸਲੇ ਨੇ ਹੁਣ ਉਹਨਾਂ ਦੇ ਵਿੱਚ ਬੇਲੋੜੀ ਦਖਲ ਅੰਦਾਜ਼ੀ ਕਰਕੇ ਜਿਹੜਾ ਨਵਾਂ ਨੈਰੇਟਿਵ ਸਿਰਜਣਾ ਚਾਹੁੰਦੀ ਹੈ, ਉਹ ਤੁਹਾਨੂੰ ਦੱਸਣਾ ਚਾਹੁੰਦੇ ਕਿ ਇਹਨਾਂ ਨੇ ਇੱਕ ਸਿੱਟ ਦਾ ਗਠਨ ਕੀਤਾ। ਹੁਣ ਸਿੱਟ ਦੇ ਵਿੱਚ ਜਿਹੜੇ ਅਫਸਰ ਨੇ, ਜੇ ਉਹਨਾਂ ਦੀ ਗੱਲ ਕਰੀਏ, ਸੀਪੀ ਅੰਮ੍ਰਿਤਸਰ ਭੁੱਲਰ, ਗੁਰਪ੍ਰੀਤ ਸਿੰਘ ਭੁੱਲਰ, ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਕਿ ਜ਼ੈਡ ਪ੍ਰੋਟੈਕਟੀ ਨੇ, ਸਾਬਕਾ ਡਿਪਟੀ ਸੀਐਮ ਨੇ, ਉਹਨਾਂ ਤੇ ਗੋਲੀ ਚੱਲ ਗਈ ਤਾਂ 6 ਘੰਟੇ ਇਹਨਾਂ ਨੇ ਐਫਆਈਆਰ ਦਰਜ ਨਾ ਕਰਕੇ ਇੱਕ ਬੜਾ ਬੇਹੁਦਾ ਤੇ ਸ਼ਰਮਨਾਕ ਬਿਆਨ ਦਿੱਤਾ ਕਿ ਹੋ ਸਕਦਾ ਕਿ ਸਿੰਪਥੀ ਲੈਣ ਲਈ ਇਹ ਗੋਲੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਆਪ ਆਪਣੇ ਤੇ ਚਲਾ ਲਈ। ਦੂਜਾ ਐਸਪੀ ਹਰਪਾਲ ਸਿੰਘ, ਜੋ ਹਮਲਾ ਕਰਨ ਵਾਲੇ ਨਾਲ ਰੇਕੀ ਕਰਾਉਂਦਾ ਰਿਹਾ, ਉਹਦੀ ਜਿਹੜੀ ਕੋਸ਼ਿਸ਼ ਸੀ ਸੁਖਬੀਰ ਸਿੰਘ ਬਾਦਲ ਨੂੰ ਐਲੀਮੀਨੇਟ ਕਰਨ ਲਈ, ਜਿਹਦੇ ਪਿੱਛੇ ਸਰਕਾਰ ਦਾ ਹੱਥ ਸੀ, ਉਹਨੂੰ ਉਹ ਰੇਕੀ ਕਰਾ ਰਿਹਾ, ਲਗਾਤਾਰ ਇੱਧਰ ਉੱਧਰ ਲਿਜਾਂਦਾ, ਉਹ ਵੀਡੀਓ ਦੇ ਵਿੱਚ ਆ ਰਿਹਾ, ਦੱਸ ਰਿਹਾ ਉਹਨੂੰ। ਤੇ ਤੀਜੇ ਹਰਬੰਸ ਸਿੰਘ ਬੈਂਸ, ਜੋ ਕਿ ਬੜੇ ਦਾਗਦਾਰ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਕਈ ਜਗ੍ਹਾ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਉਹਨਾਂ ਤੇ ਦੋਸ਼ ਲੱਗੇ। ਤੇ ਚੌਥੇ ਆਮ ਆਦਮੀ ਪਾਰਟੀ ਪਟਿਆਲਾ ਤੋਂ ਜੋ ਕੌਂਸਲਰ ਨੇ ਜੁਨੇਜਾ, ਉਹਨਾਂ ਦਾ ਬ੍ਰਦਰ ਹੈ, ਉਹਨੂੰ ਹੁਣੇ ਤਾਜੀ ਤਾਜੀ ਡੀਐਸਪੀ ਇਹਨਾਂ ਨੇ ਲਾਇਆ ਹੈ, ਪ੍ਰਮੋਸ਼ਨ ਦਿੱਤੀ ਹੈ। ਚਾਰੋਂ ਦੇ ਚਾਰ ਜੋ ਅਫਸਰ ਨੇ ਸਿੱਟ ਦੇ ਵਿੱਚ, ਉਹ ਸਵਾਲੀਆ ਨਿਸ਼ਾਨ ਉਠਾਉਂਦੀ ਹੈ ਕਿ ਸਰਕਾਰ ਕਿਸ ਤਰੀਕੇ ਜੋ ਸਰਕਾਰੀ ਤੰਤਰ ਹੈ ਜਾਂ ਪੁਲਿਸ ਹੈ ਉਹਨੂੰ ਵਰਤ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਕਿਸ ਤਰੀਕੇ ਝੂਠੇ ਨਵੇਂ ਕੇਸ ਬਣਾਉਣਾ ਚਾਹੁੰਦੀ।